ਜੋ ਬਾਅਦ 'ਚੋਂ ਆਇਡੈਂਟੀਫਾਈ ਹੋਇਆ, ਦੋ ਮੋਟਰਸਾਈਕਲ ਤੇ ਆਏ ਆ ਛੇ ਬੰਦੇ, ਤਿੰਨ ਤਿੰਨ ਮੋਟਰਸਾਈਕਲ ਬੰਦੇ ਸੀਗੇ ਇੱਕ ਇੱਕ ਤੇ, ਤੇ ਪੰਜ ਅੰਦਰ ਆਏ ਸੀਗੇ ਤੇ ਤਿੰਨ ਕੋਲ ਵੈਪਨ ਸੀਗੇ।
ਨੌ ਵਜੇ ਦੇ ਇੱਥੇ ਲੋਕੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਕਿਉਂਕਿ ਲੇਬਰ ਏਰੀਆ ਵਾ, ਸਾਰਿਆਂ ਨੂੰ ਛੇ ਛੇ ਸੱਤ ਸੱਤ ਵਜੇ ਛੁੱਟੀ ਹੁੰਦੀਆਂ ਨੇ, ਸਾਰੇ ਕੰਮਾਂ ਤੋਂ ਆਉਂਦੇ ਨੇ।
ਅਸੀਂ ਅੰਦਰ ਬੈਠੇ ਸੀਸੀਟੀਵੀ ਦੇਖ ਰਹੇ ਸੀ, ਨਾਲ ਦੀ ਨਾਲ ਪਤਾ ਲੱਗ ਗਿਆ। ਬਾਹਰ ਆ ਕੇ ਮੈਂ ਵੀ ਉਹਨਾਂ ਨੂੰ ਧਮਕਾਇਆ ਤਾਂ ਉਹਨਾਂ ਨੇ ਬਾਅਦ ਚੋਂ ਮੈਨੂੰ ਧਮਕਾਇਆ, ਗੋਲੀ ਮਾਰਨ ਦੀ ਧਮਕੀ ਦਿੱਤੀ ਤੇ ਫਿਰ ਅਸੀਂ ਥੋੜ੍ਹਾ ਜਿਹਾ ਰੁਕ ਗਏ। ਉਸ ਤੋਂ ਬਾਅਦ ਉਹ ਚੋਰੀ ਕਰਕੇ ਚਲੇ ਗਏ।
ਇੱਥੇ ਸਿਰਫ ਨਸ਼ੇੜੀ ਬੈਠਦੇ ਨੇ। ਅਗਰ ਜੇ ਪਾਰਕ ਬਣੇ ਹੁੰਦੇ ਤੇ ਬੱਚੇ ਖੇਲਦੇ, ਲੇਡੀਜ਼ ਸੈਰਾਂ ਕਰਦੇ, ਬਜ਼ੁਰਗ ਸੈਰ ਕਰਦੇ, ਬੈਠਦੇ, ਗੱਲਾਂ ਕਰਦੇ, ਬਟ ਇੱਥੇ ਪਾਰਕ ਹੀ ਨਹੀਂ ਬਣੇ ਹੋਏ, ਇੱਥੇ ਨਸ਼ੇੜੀਆਂ ਨੇ ਬੈਠਣਾ ਜੀ ਆ ਕੇ।
ਪ੍ਰਸ਼ਾਸਨ ਨੂੰ ਕੁਛ ਤਾਂ ਖਿਆਲ ਕਰਨਾ ਚਾਹੀਦਾ। ਐਂ ਤਾਂ ਵਪਾਰ ਕਰਨਾ ਔਖਾ ਜੇ ਦਿਨ ਦਿਹਾੜੇ ਨੌ ਵਜੇ ਰਾਤ ਦਾ ਕੋਈ ਸਮਾਂ ਜ਼ਿਆਦਾ ਨਹੀਂ ਹੁੰਦਾ, ਤੇ ਜੇ ਇਸ ਤਰ੍ਹਾਂ ਵਪਾਰ ਕਰਨਾ ਔਖਾ ਹੋ ਜਾਊਗਾ, ਸੇਫਟੀ ਰੱਖਣੀ ਪੈਣੀ ਹੈ ਸਾਨੂੰ ਆਪ ਦੀ ਆਪ।
ਤੇ ਟ੍ਰਿਪਲਿੰਗ ਕਰਕੇ ਕੋਈ ਮੁੰਡੇ ਘੁੰਮ ਰਹੇ ਆ, ਉਹਨਾਂ ਦੀ ਚੈਕਿੰਗ ਕਰਨੀ ਚਾਹੀਦੀ ਹੈ, ਮੋਟਰਸਾਈਕਲ ਬੋਰਡ ਕਰਨੇ ਚਾਹੀਦੇ, ਉਹਨਾਂ ਤੇ ਕੁਝ ਹਥਿਆਰ ਨਿਕਲਦੇ ਆ, ਉਹਨਾਂ ਤੇ ਕੋਈ ਕਾਰਵਾਈ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਸਖਤ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਸ਼ਹਿਰ ਦੀ ਗੱਲ ਕਰੀਏ, Ludhiana ਸ਼ਹਿਰ ਦੇ ਵਿੱਚ ਲਗਾਤਾਰ ਕ੍ਰਾਈਮ ਗ੍ਰਾਫ ਜਿਹੜਾ ਵਧ ਰਿਹਾ। ਸੋ ਜੀਵਨ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਜੀਵਨ ਨਗਰ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ। ਸੋ ਛੇ ਅਣਪਛਾਤੇ ਜਿਹੜੇ ਨੇ ਉਹ ਬਦਮਾਸ਼ ਆਉਂਦੇ ਨੇ, ਸੋ ਉਹਨਾਂ ਵੱਲੋਂ ਜਿਹੜੀ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਬੇਖੌਫ ਚੋਰ ਜਿਹੜੇ ਨੇ ਅੰਦਰ ਆਉਂਦੇ ਨੇ ਤੇ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਇੰਟਰ ਕਰਦੇ ਨੇ। ਦੁਕਾਨ ਹੁੰਦੀ ਹੈ ਜਿਸ ਦੁਕਾਨ ਨੂੰ ਜਿਹੜਾ ਉਹਨਾਂ ਵੱਲੋਂ ਨਿਸ਼ਾਨਾ ਜਿਹੜਾ ਬਣਾਇਆ ਜਾਂਦਾ। ਦੁਕਾਨ ਮਾਲਕ ਸਾਡੇ ਨਾਲ ਮੌਜੂਦ ਨੇ, ਸੋ ਜਾਣਕਾਰੀ ਲੈਣੇ ਆਖਿਰਕਾਰ ਹੋਇਆ ਕੀ ਸੀਗਾ, ਸਮਾਂ ਕਿੰਨੇ ਵਜੇ ਦਾ ਸੀਗਾ, ਕਿਉਂਕਿ ਇੱਕ ਪਾਸੇ ਜੀਵਨ ਨਗਰ ਦੇ ਵਿੱਚ ਉਹ ਏਰੀਆ ਜਿਹੜਾ ਕਾਫੀ ਦੇਖ ਸਕਦੇ ਹੋ ਕਿ ਕਾਫੀ ਲੋਕ ਉਸ ਏਰੀਆ ਦੇ ਵਿੱਚ ਰਹਿੰਦੇ ਨੇ, ਕਾਫੀ ਲੋਕਾਂ ਦਾ ਜਿਹੜਾ ਏਰੀਆ ਵਾ, ਪਰ ਕਿਤੇ ਨਾ ਕਿਤੇ ਪੋਪੂਲੇਸ਼ਨ ਵੀ ਕਾਫੀ ਹੈਗੀ ਇਸ ਏਰੀਆ ਦੇ ਵਿੱਚ, ਪਰ ਕੀ ਕਾਰਨ ਹੈ ਜਿਸ ਕਰਕੇ ਦੁਕਾਨ ਦੇ ਵਿੱਚ ਜਿਹੜੀ ਹੈ ਲੁੱਟ ਹੋ ਜਾਂਦੀ ਹੈ? ਸੋ ਕਾਰਨ ਕੀ ਹੈਗਾ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਨਾਮ ਕੀ ਹੈ ਤੁਹਾਡਾ?
ਨਿਤਿਨ ਸਿੰਗਲਾ।
ਜੀ, ਕੀ ਹੋਇਆ ਸੀਗਾ, ਕਿਸ ਏਰੀਆ ਦੇ ਵਿੱਚ ਮਾਰਕੀਟ ਹੈ?
ਇਹ ਜੀਵਨ ਨਗਰ ਏਰੀਏ 'ਚ ਦੁਕਾਨ ਆ ਆਪਣੀ, ਤੇ ਰਾਤੀ ਅੱਠ ਪੰਜਾਹ ਦੇ ਛੇ ਕੁ ਬੰਦੇ ਆਏ ਸੀ ਲੁੱਟ ਖੋਹ ਦੀ ਨੀਅਤ ਨਾਲ, ਤੇ ਉਹਨਾਂ ਦੇ ਕੋਲ ਵੈਪਨ ਸੀਗੇ, ਇੱਕ ਕੋਲ ਪਿਸਟਲ ਵੀ ਸੀਗੀ। ਬਸ ਇੱਕ ਅੱਧੇ ਮਿੰਟ 'ਚ ਹੀ ਜੋ ਵੀ ਵਾਰਦਾਤ ਕਰਕੇ ਕੈਸ਼ ਵਗੈਰਾ ਲੁੱਟ ਕੇ ਚਲੇ ਗਏ।
ਰਾਤ ਉਹ ਕਿੰਨੇ ਵਜੇ ਆਏ ਆ ਦੁਕਾਨ ਦੇ ਅੰਦਰ?
ਅੱਠ ਪੰਜਾਹ ਤੇ ਤਕਰੀਬਨ।
ਅੱਛਾ, ਤੁਸੀਂ ਇੱਥੇ ਰਹਿੰਦੇ ਵੀ ਹੋ?
ਹਾਂਜੀ ਹਾਂਜੀ, ਉੱਪਰ ਹੀ ਰਿਹਾਇਸ਼ ਹੈ।
ਅੱਛਾ, ਕਿੰਨੇ ਜਣੇ ਸੀਗੇ, ਕਿਸ ਚੀਜ਼ ਤੋਂ ਆਉਂਦੇ ਆ?
ਜੋ ਬਾਅਦ 'ਚੋਂ ਆਇਡੈਂਟੀਫਾਈ ਹੋਇਆ, ਦੋ ਮੋਟਰਸਾਈਕਲ ਤੇ ਆਏ ਆ ਛੇ ਬੰਦੇ, ਤਿੰਨ ਤਿੰਨ ਮੋਟਰਸਾਈਕਲ ਬੰਦੇ ਸੀਗੇ ਇੱਕ ਇੱਕ ਤੇ, ਤੇ ਪੰਜ ਅੰਦਰ ਆਏ ਸੀਗੇ ਤੇ ਤਿੰਨ ਕੋਲ ਵੈਪਨ ਸੀਗੇ।
ਵੈਪਨ, ਤਿੰਨ ਬੰਦਿਆਂ ਕੋਲ ਵੈਪਨ ਸੀਗੇ।
ਇੱਕ ਕੋਲ ਅਹ, ਸੀਗੇ ਦਾਤ ਸੀਗੀ, ਇੱਕ ਕੋਲ ਕੁਛ ਗਰਾਰੀ ਟਾਈਪ ਸੀਗਾ ਤੇ ਇੱਕ ਕੋਲ ਪਿਸਤੌਲ ਸੀਗੀ।
ਜੀ। ਪਿਸਤੌਲ ਜਿਹੜੀ ਉਹ ਸੀਸੀਟੀਵੀ ਹੈਗੀ ਤੁਹਾਡੇ ਕੋਲ, ਜਿਹੜੀ ਵੈਪਨ ਵਗੈਰਾ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਫੜੇ ਹੋਏ ਆ, ਉਹ ਦੇ ਦੋਗੇ?
ਹਾਂਜੀ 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 ਹਾਂਜੀ।
ਅੱਛਾ, ਤੇ ਮਤਲਬ ਉਹਨਾਂ ਦੀ ਮਨਸਾ ਕੀ ਸੀਗੀ, ਕੀ ਕੁਝ ਕਰਨ ਆਏ ਸੀਗੇ, ਕੁਝ ਕਿੰਨੇ ਜਣੇ ਸੀਗੇ ਦੁਕਾਨ ਦੇ ਵਿੱਚ?
ਤਾਂ ਐਂ ਦੁਕਾਨ ਦੇ ਅੰਦਰ ਕਸਟਮਰ ਵੀ ਸੀਗੇ, ਅਸੀਂ ਵੀ ਸੀਗੇ, ਤਾਂ ਬੇਸਿਕਲੀ ਤਾਂ ਅਗਲੇ ਆ ਕੇ ਸਿੱਧਾ ਕੈਸ਼ ਦੇ ਗੱਲੇ ਨੂੰ ਪਏ ਆ, ਜੋ ਉਹਨਾਂ ਨੂੰ ਉੱਥੋਂ ਸਮਝ ਆਇਆ ਚੱਕਿਆ ਤੇ ਦੌੜ ਗਏ।
ਮਤਲਬ ਕਿੰਨੀ ਦੇਰ ਉਹ ਦੁਕਾਨ ਦੇ ਵਿੱਚ ਵਾਰਦਾਤ ਨੂੰ ਅੰਜਾਮ?
ਇੱਕ ਮਿੰਟ, ਇੱਕ ਮਿੰਟ ਤੋਂ ਘੱਟ ਸੀ।
ਤੁਸੀਂ ਨਹੀਂ ਸੀਗੇ?
ਮੈਂ ਆਪਣੇ ਆਫਿਸ 'ਚ ਸੀਗਾ,
ਅੱਛਾ, ਦੁਕਾਨ ਦੇ ਵਿੱਚ ਉਦੋਂ ਕੌਣ ਸੀਗਾ ਜਦੋਂ ਦੁਕਾਨ ਦੇ ਅੰਦਰ ਲੇਬਰ ਸੀ?
ਮੇਰੀ ਲੇਬਰ ਸੀਗੀ, ਕੁਝ ਕਸਟਮਰ ਸੀਗੇ।
ਅੱਛਾ, ਕਿਸੇ ਨੂੰ ਕੋਈ ਜਾਨੀ ਨੁਕਸਾਨ ਤਾਂ ਨਹੀਂ ਪਹੁੰਚਾਇਆ?
ਨਹੀਂ,
ਸਿਰਫ ਚੋਰੀ ਦੇ ਮਨਸਾ ਤੋਂ ਆਏ ਸੀ।
ਧਮਕਾਇਆ, ਚੋਰੀ ਕੀਤੀ ਤੇ ਚਲੇ ਗਏ।
ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੁ ਰਹੀ ਹੋਣੀ?
ਵੀਹ ਤੋਂ ਪੱਚੀ ਦੇ ਵਿੱਚ ਸਾਰੇ, ਹੋ ਸਕਦਾ ਅਠਾਰਾਂ ਵੀ ਹੋਵੇ।
ਅਠਾਰਾਂ ਵੀਹ। ਤੇ ਜਦੋਂ ਤੁਹਾਨੂੰ ਕਦੋਂ ਪਤਾ ਲੱਗਦਾ?
ਅਸੀਂ ਅੰਦਰ ਬੈਠੇ ਸੀਸੀਟੀਵੀ ਦੇਖ ਰਹੇ ਸੀ, ਨਾਲ ਦੀ ਨਾਲ ਪਤਾ ਲੱਗ ਗਿਆ। ਬਾਹਰ ਆ ਕੇ ਮੈਂ ਵੀ ਉਹਨਾਂ ਨੂੰ ਧਮਕਾਇਆ ਤਾਂ ਉਹਨਾਂ ਨੇ ਬਾਅਦ ਚੋਂ ਮੈਨੂੰ ਧਮਕਾਇਆ, ਗੋਲੀ ਮਾਰਨ ਦੀ ਧਮਕੀ ਦਿੱਤੀ ਤੇ ਫਿਰ ਅਸੀਂ ਥੋੜ੍ਹਾ ਜਿਹਾ ਰੁਕ ਗਏ।
ਜੀ?
ਉਸ ਤੋਂ ਬਾਅਦ ਉਹ ਚੋਰੀ ਕਰਕੇ ਚਲੇ ਗਏ।
ਕਿੰਨੇ ਕੇ ਮਤਲਬ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿੰਨੇ ਕੀ ਚੋਰੀ?
ਨਹੀਂ, ਚੋਰੀ ਤਾਂ ਕੋਈ ਦੋ ਚਾਰ ਪੰਜ ਹਜ਼ਾਰ ਦੀ ਹੋਈ ਹੋਊਗੀ, ਇਸ ਤੋਂ ਵੱਧ ਦੀ ਨਹੀਂ ਹੈਗੀ।
ਅੱਛਾ, ਮੌਕੇ ਤੇ ਪੁਲਿਸ ਬੁਲਾਈ ਸੀ, ਇਨਫੋਰਮ ਕੀਤਾ?
ਹੂੰ ਹਾਂਜੀ ਹਾਂਜੀ, ਸੌ ਨੰਬਰ 'ਤੇ ਫੋਨ ਕੀਤਾ ਜੀ, ਪੁਲਿਸ ਆ ਗਈ ਸੀ ਰਾਤ ਨੂੰ।
ਕਿਹੜਾ ਥਾਣਾ ਲੱਗਦਾ?
ਜੀਵਨ ਨਗਰ।
ਜੀਵਨ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ, ਕਿਉਂਕਿ ਇਸ ਏਰੀਏ ਦੇ ਵਿੱਚ ਇਹ ਪਹਿਲੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਇੱਕ ਬਾਹਰੋਂ ਜਿਹੜੀ ਗੇਟ ਵੀ ਲੱਗਾ ਹੋਇਆ, ਗੇਟ ਖੁੱਲਾ ਹੁੰਦਾ, ਉਸ ਤੋਂ ਬਾਅਦ ਅੰਦਰ ਆਉਂਦੇ ਨੇ, ਸਿੱਧੀ ਸ਼ਟਰ ਵਾਲੀ ਦੁਕਾਨ ਵੀ ਹੈ ਨਹੀਂ, ਤੇ ਘਰ ਦੇ ਅੰਦਰ ਇੰਟਰ ਕਰਕੇ ਉਸ ਤੋਂ ਬਾਅਦ ਦੁਕਾਨ ਦੇ ਅੰਦਰ ਚੋਰੀ ਕਰਦੇ ਆ। ਇਹ ਕਿੰਨੀ ਕੀ ਵੱਡੀ ਜਿਹੜੀ ਅਣਗਹਿਲੀ ਮੰਨਦੇ ਹੋ ਕਾਨੂੰਨ ਦੀ? ਕੀ ਲੱਗਦਾ
ਵੱਡੀ ਅਣਗਹਿਲੀ ਤਾਂ ਹੈਗੀ ਹੈ ਜੀ। ਬੇਸਿਕਲੀ ਜਾਂ ਤਾਂ ਨਸ਼ੇੜੀ ਨੇ ਜਾਂ ਕੌਣ ਨੇ, ਪ੍ਰਸ਼ਾਸਨ ਨੂੰ ਕੁਛ ਤਾਂ ਖਿਆਲ ਕਰਨਾ ਚਾਹੀਦਾ। ਐਂ ਤਾਂ ਵਪਾਰ ਕਰਨਾ ਔਖਾ ਜੇ ਦਿਨ ਦਿਹਾੜੇ ਨੌ ਵਜੇ, ਰਾਤ ਦਾ ਕੋਈ ਸਮਾਂ ਜ਼ਿਆਦਾ ਨਹੀਂ ਹੁੰਦਾ, ਅਤੇ ਜੇ ਇਸ ਤਰ੍ਹਾਂ ਵਪਾਰ ਕਰਨਾ ਔਖਾ ਹੋ ਜਾਊਗਾ। ਸੇਫਟੀ ਰੱਖਣੀ ਪੈਣੀ ਹੈ ਸਾਨੂੰ ਆਪ ਦੀ ਆਪ। ਪੁਲਿਸ ਤੋਂ ਇਹੀ ਮੰਗ ਆ ਵੀ ਕੜੀ ਕਾਰਵਾਈ ਕਰਨੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ ਫੜਨ।
ਇਸ ਏਰੀਏ ਦੇ ਵਿੱਚ ਕੋਈ ਪੀਸੀਆਰ ਗਸ਼ਤ ਹੈ ਨਹੀਂ, ਕੋਈ ਪੁਲਿਸ ਵਗੈਰਾ?
ਕਦੀ ਕਦੀ ਦੇਖਦੇ ਹਾਂ ਜੀ ਰਾਤ ਨੂੰ, ਮੇਬੀ ਉਹ ਉੱਧਰੋਂ ਨਿਕਲ ਜਾਂਦੇ, ਇੱਧਰੋਂ ਘੱਟ ਹੀ ਵੱਧ ਨਿਕਲਦੇ ਆ।
ਅੱਛਾ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਹੂੰ ਬਸ ਇਹ ਕਾਰਵਾਈ ਹੋਣੀ ਚਾਹੀਦੀ ਹੈ ਜੀ, ਬੰਦੇ ਫੜੇ ਜਾਣ, ਗਸ਼ਤ ਵਧਾਈ ਜਾਵੇ।
ਬਿਲਕੁਲ। ਸੋ ਦੱਸ ਦਈਏ ਕਿ ਉਸ ਜੀਵਨ ਨਗਰ ਦੇ ਵਿੱਚ ਮੌਜੂਦ ਆ, ਉਸ ਦੁਕਾਨ ਦੇ ਬਾਹਰ ਮੌਜੂਦ ਆ ਜਿਸ ਦੁਕਾਨ ਨੂੰ ਛੇ ਜਿਹੜੇ ਬਦਮਾਸ਼ ਹੁੰਦੇ ਨੇ ਉਹਨਾਂ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ। ਦੱਸ ਦਈਏ ਮੋਟਰਸਾਈਕਲ ਸਵਾਰ ਉਹ ਨੌਜਵਾਨ ਜਿਹੜੇ ਹੈ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸ ਗੇਟ ਦੇ ਅੰਦਰ ਇੰਟਰ ਕਰਦੇ ਨੇ, ਇੰਟਰ ਕਰਨ ਤੋਂ ਬਾਅਦ ਉਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ। ਵੈਪਨ ਉਹਨਾਂ ਦੇ ਹੱਥਾਂ ਦੇ ਵਿੱਚ ਹੁੰਦਾ। ਸੋ ਇਸ ਏਰੀਏ ਦੇ ਵਿੱਚ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਏਰੀਏ ਦੇ ਵਿੱਚ ਵੱਡੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਵੈਪਨ ਦੇ ਨੋਕ ਤੇ ਪੰਜ ਤੋਂ ਸੱਤ ਹਜ਼ਾਰ ਰੁਪਏ ਦੀ ਜਿਹੜੀ ਹੈ ਨਗਦੀ ਚੋਰੀ ਕੀਤੀ ਗਈ ਹੈ। ਬਾਈ ਜੀ, ਨਾਮ ਕੀ ਹੈ ਤੁਹਾਡਾ ਪੂਰਾ?
ਮੇਰਾ ਨਾਮ ਸਾਹਿਬ ਰਾਜਪੂਤ ਹੈ ਜੀ।
ਜੀ।
ਹਾਂਜੀ,
ਦੁਕਾਨ ਦੇ ਵਿੱਚ ਚੋਰੀ ਕਰਦੇ ਨੇ, ਬਾਹਰ ਗੇਟ ਲੱਗਾ ਹੁੰਦਾ, ਅੰਦਰ ਇੰਟਰ ਕਰਕੇ ਜਾਂਦੇ ਨੇ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਕੀ ਮੰਨਦੇ ਹੋ?
ਤੁਸੀਂ ਇਹ ਦੇਖੋ ਜੀ, ਇੱਥੇ ਸਾਢੇ ਸੱਤ ਅੱਠ ਵਜੇ ਦਾ ਟਾਈਮ ਸੀਗਾ,
ਨਹੀਂ, ਅੱਠ ਵੱਜ ਕੇ ਚਾਲੀ ਮਿੰਟ ਦਾ ਟਾਈਮ।
ਅੱਠ ਵਜੇ, ਚਲੋ ਨੌ ਵਜੇ ਦਾ ਗੱਲ ਲਗਾ ਲਓ, ਨੌ ਵਜੇ ਦੇ ਇੱਥੇ ਲੋਕੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਕਿਉਂਕਿ ਲੇਬਰ ਏਰੀਆ ਵਾ, ਸਾਰਿਆਂ ਨੂੰ ਛੇ ਛੇ ਸੱਤ ਸੱਤ ਵਜੇ ਛੁੱਟੀ ਹੁੰਦੀਆਂ ਨੇ, ਸਾਰੇ ਕੰਮਾਂ ਤੋਂ ਆਉਂਦੇ ਨੇ। ਅੱਠ ਸਾਢੇ ਅੱਠ ਨੌ ਵਜੇ ਦੀ ਗੱਲ ਆ ਜੀ, ਬੰਦੇ ਨੂੰ ਇਹਨਾਂ ਨੂੰ ਲੁੱਟ ਬੰਦੂਕ ਦਿਖਾ ਕੇ, ਦਾਤ ਦਿਖਾ ਕੇ ਉਹਨਾਂ ਨੂੰ ਲੁੱਟ ਕੇ ਲੈ ਕੇ ਜਾ ਰਿਹਾ, ਪੰਜ ਤੋਂ ਸੱਤ ਹਜ਼ਾਰ ਰੁਪਏ ਲੁੱਟ ਕੇ ਲੈ ਕੇ ਜਾ ਰਹੇ ਨੇ। ਆ ਸਾਹਮਣੇ ਠੇਕਾ ਜੀ, ਇੱਥੇ ਹੀ ਮੁੰਡੇ ਗਾਂਜਾ ਪੀਂਦੇ ਨੇ, ਨਸ਼ੇ ਕਰਦੇ ਨੇ। ਅਸੀਂ ਪਹਿਲਾਂ ਵੀ ਥਾਣੇ 'ਤੇ ਕਿਹਾ ਸੀਗਾ ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਇੱਥੇ ਨਸ਼ੇ ਵਗੈਰਾ ਆਰਾਮ ਨਾਲ ਸੜਕ 'ਤੇ ਘੁੰਮਦੇ ਨੇ।
ਮਤਲਬ ਇਸ ਏਰੀਏ ਦੇ ਵਿੱਚ ਜਿਹੜੇ ਪਾਰਕ ਬਣੇ ਹੋਏ ਨੇ, ਇਹ ਪਾਰਕਾਂ ਦੇ ਵਿੱਚ ਕੌਣ ਬਹਿੰਦਾ, ਕੌਣ ਇਦਾਂ ਦੇ ਨਸ਼ੇੜੀ ਜਿਹੜੇ ਨੇ ਬਹਿੰਦੇ ਨੇ, ਤਕਰੀਬਨ ਕਿੰਨੇ ਕੁ ਵਜੇ ਬਹਿੰਦੇ ਨੇ ਜਿਹੜੇ ਉਹ ਇਸ ਜਗ੍ਹਾ ਤੇ ਨਸ਼ਾ ਕਰਦੇ?
ਸਰ ਜੀ, ਇਹ ਪਾਰਕ ਇੱਕ ਆ ਪਾਰਕ ਹੈਗਾ ਜੀ, ਇਹ ਵੀ ਪਾਰਕ ਹੈਗਾ, ਉਹ ਸਾਹਮਣੇ ਵੀ ਪਾਰਕ ਹੈਗਾ, ਬਟ ਇਹ ਪਾਰਕ ਬਣੇ ਨਹੀਂ ਹੋਏ। ਇੱਥੇ ਸਿਰਫ ਨਸ਼ੇੜੀ ਬੈਠਦੇ ਨੇ। ਅਗਰ ਜੇ ਪਾਰਕ ਬਣੇ ਹੁੰਦੇ ਇੱਥੇ ਬੱਚੇ ਖੇਲਦੇ, ਲੇਡੀਜ਼ ਸੈਰਾਂ ਕਰਦੇ, ਬਜ਼ੁਰਗ ਸੈਰ ਕਰਦੇ, ਬੈਠਦੇ, ਗੱਲਾਂ ਕਰਦੇ, ਬਟ ਇੱਥੇ ਪਾਰਕ ਹੀ ਨਹੀਂ ਬਣੇ ਹੋਏ, ਇੱਥੇ ਨਸ਼ੇੜੀਆਂ ਨਹੀਂ ਬੈਠਣਾ ਜੀ ਆ ਕੇ।
ਤੇ ਕੀ ਲੱਗਦਾ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤੀ? ਪਹਿਲਾਂ ਵੀ ਇਸ ਏਰੀਆ ਦੇ ਵਿੱਚ ਚੋਰੀਆਂ ਹੋਈਆਂ,
ਸਰ ਚੋਰੀ ਵੀ ਹੋਈ ਆ ਜੀ, ਪਿੱਛੇ ਕਤਲ ਵੀ ਹੋਇਆ ਸੀਗਾ ਜੀ, ਬੰਦੇ ਨੂੰ ਰਾਤ ਨੂੰ ਮਾਰ ਕੇ ਸੁੱਟ ਕੇ ਚੱਲ ਗਏ। ਦੇਖੋ ਜੀ, ਨਾਲ ਹੀ ਥਾਣਾ ਵਾ ਆਪਣੇ ਇੱਥੇ, ਸੌ ਡੇਢ ਸੌ ਮੀਟਰ ਤੇ ਥਾਣਾ ਵਾ ਜੀ।
ਤੇ ਕੀ ਲੱਗਦਾ ਹੈ ਇਹ ਇਹ ਕੀ ਮੰਗ ਕਰਦੇ ਹੋ ਇਸ ਏਰੀਆ ਦੇ ਵਾਸਤੇ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਜੀ, ਇਸ ਰਾਤ ਨੂੰ ਇੱਕ ਤਾਂ ਪੀਸੀਆਰ ਚਲਾਉਣੀ ਚਾਹੀਦੀ ਹੈ ਜੀ, ਜਿਹੜੇ ਕੋਈ ਟ੍ਰਿਪਲਿੰਗ ਕਰਕੇ ਕੋਈ ਮੁੰਡੇ ਘੁੰਮ ਰਹੇ ਆ ਉਹਨਾਂ ਦੀ ਚੈਕਿੰਗ ਕਰਨੀ ਚਾਹੀਦੀ ਹੈ, ਮੋਟਰਸਾਈਕਲ ਬੋਰਡ ਕਰਨੇ ਚਾਹੀਦੇ, ਉਹਨਾਂ ਤੇ ਕੁਝ ਹਥਿਆਰ ਨਿਕਲਦੇ ਆ ਉਹਨਾਂ ਤੇ ਕੋਈ ਕਾਰਵਾਈ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਸਖਤ ਸਾਡਾ Ludhiana ਜੀਵਨ ਨਗਰ ਥੋੜ੍ਹਾ ਇੱਕ ਸਾਫ ਸੁਥਰਾ ਬਣ ਜਾਵੇ।
ਬਿਲਕੁਲ। ਸੋ ਦੱਸ ਦਈਏ ਕਿ ਜੀਵਨ ਨਗਰ ਦੇ ਜਿਹੜੇ ਵਸਨੀਕ ਨੇ, ਜਿਹੜੇ ਲੋਕ ਨੇ, ਉਹਨਾਂ ਵੱਲੋਂ ਕਹਿਣਾ ਹੈ ਕਿ ਇਸ ਏਰੀਏ ਦੇ ਵਿੱਚ ਪੀਸੀਆਰ ਦੀ ਜਿਹੜੀ ਹੈ ਗਸ਼ਤ ਹੋਣੀ ਚਾਹੀਏ, ਵੱਡੀ ਤੋਂ ਵੱਡੀ ਜਿਹੜੀ ਹੈ ਪੁਲਿਸ ਇਸ ਏਰੀਏ ਦੇ ਵਿੱਚ ਆਵੇ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਕਿਉਂਕਿ ਇਸ ਏਰੀਏ ਦੇ ਵਿੱਚ ਕੋਈ ਆਮ ਇਹ ਚੋਰੀ ਨਹੀਂ ਹੋਈ, ਪਹਿਲੀ ਚੋਰੀ ਨਹੀਂ ਹੋਈਗੀ, ਪਹਿਲੀ ਵੀ ਜਿਹੜੀ ਹੈ ਪਹਿਲਾਂ ਵੀ ਵੱਡੀਆਂ ਵਾਰਦਾਤਾਂ ਜਿਹੜੀਆਂ ਇਸ ਏਰੀਏ ਦੇ ਵਿੱਚ ਹੋ ਚੁੱਕੀਆਂ ਨੇ। ਸੋ ਦੱਸ ਦਈਏ ਕਿ ਇਹ ਗੇਟ ਲੱਗਾ ਹੁੰਦਾ, ਇਸ ਗੇਟ ਦੇ ਅੰਦਰ ਇੰਟਰ ਕਰਦੇ ਨੇ, ਸੋ ਉਸ ਤੋਂ ਬਾਅਦ ਉਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ। ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ ਤੁਹਾਨੂੰ ਦੁਕਾਨ ਦੀਆਂ, ਜਿਸ ਦੁਕਾਨ ਦੇ ਵਿੱਚ ਜਿਹੜੀ ਹੈ ਚੋਰੀ ਕਰਦੇ ਨੇ। ਦੇਖ ਸਕਦੇ ਹੋ ਕਿ ਅੰਦਰ ਉਸ ਸ਼ਟਰ ਜਿਹੜਾ ਲੱਗਾ ਹੁੰਦਾ ਦੁਕਾਨ ਦੇ ਵਿੱਚ, ਜਿਸ ਸ਼ਟਰ ਨੂੰ ਉਹਨਾਂ ਵੱਲੋਂ ਦੇਖ ਸਕਦੇ ਹੋ ਕਿ ਉੱਪਰ ਚੱਕਿਆ ਹੁੰਦਾ। ਸੋ ਉਸ ਤੋਂ ਬਾਅਦ ਅੰਦਰ ਜਿਹੜੇ ਵਰਕਰ ਹੁੰਦੇ ਨੇ ਉਹ ਕੰਮ ਕਰਦੇ ਨੇ। ਉਸ ਤੋਂ ਬਾਅਦ ਨੌਜਵਾਨ ਜਿਹੜੇ ਬਦਮਾਸ਼ ਜਿਹੜੇ ਹੁੰਦੇ ਮੋਟਰਸਾਈਕਲ ਸਵਾਰ, ਉਹਨਾਂ ਵੱਲੋਂ ਦੁਕਾਨ ਦੇ ਅੰਦਰ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਪ੍ਰਸ਼ਾਸਨ ਨਾਲ ਇਸ ਮਾਮਲੇ ਸੰਬੰਧ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਹੈ, ਕਿਸ ਕਾਰਨ ਵਾਸਤੇ ਇਸ ਏਰੀਆ ਦੇ ਵਿੱਚ ਜਿਹੜਾ ਅਮਲੀ ਬਹਿੰਦੇ ਨੇ, ਜਿਹੜੇ ਜੂਏ ਜਿਹੜਾ ਖੇਲਦੇ ਨੇ ਜਾਂ ਜਿਹੜੇ ਚੋਰੀ ਕਰਦੇ ਨੇ, ਉਹ ਬਹਿੰਦੇ ਨੇ ਪਾਰਕਾਂ ਦੇ ਵਿੱਚ। ਸੋ ਕੀ ਕਾਰਨ ਹੈ, ਕੀ ਕਾਰਨ ਹੈ ਕਿ ਇਸ ਏਰੀਆ ਦੇ ਵਿੱਚ ਜਿਹੜੀ ਹੈ ਵਾਰਦਾਤ ਵਧ ਰਹੀ ਹੈ?
ਸਰ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਸਾਢੇ ਕੁ ਅੱਠ ਕੁ ਵਜੇ, ਅੱਠ ਪੰਤਾਲੀ ਕਿਤੇ, ਵੀ ਜੀਵਨ ਨਗਰ ਦੇ ਵਿੱਚ ਗਲੀ ਨੰਬਰ ਅਠਾਰਾਂ 'ਚ ਕਰਿਆਨੇ ਦੀ ਦੁਕਾਨ ਦੇ ਉੱਤੇ ਕੁਝ ਬਦਮਾਸ਼ ਟਾਈਪ ਬੰਦਿਆਂ ਨੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਬੰਦਿਆਂ ਨੇ ਅੰਦਰ ਵੜ ਕੇ ਅੰਦਰ ਵੜ ਕੇ ਜਿਹੜਾ ਕੈਸ਼ ਸੀ, ਦੋ ਕੁ ਹਜ਼ਾਰ ਰੁਪਈਆ ਕੈਸ਼ ਸੀ, ਉਹ ਲੈ ਲਿਆ। ਸੱਟ ਫੇਟ ਨਹੀਂ ਕਿਸੇ ਦੇ ਮਾਰੀ। ਉਹਨਾਂ ਕੋਲ ਰੋਡ ਵਗੈਰਾ ਸੀਗੀਆਂ। ਬਾਕੀ ਜਿਹੜਾ ਇੱਕ ਇੱਕ ਪਿਸਟਲ ਦਿਖਾਈ ਦਿੰਦਾ ਉਹਦੇ ਵਿੱਚ, ਜਿੱਦਾਂ ਟੋਏ ਟਾਈਪ ਹੁੰਦਾ, ਉਹ ਅਲੱਗ ਜਾਂਚ ਦਾ ਵਿਸ਼ਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ। ਲਗਾਤਾਰ ਸਰ ਰੇਡਾਂ ਅਸੀਂ ਅਲੱਗ-ਅਲੱਗ ਸੋਰਸ ਲਾਏ ਨੇ। ਆਹ ਹੁਣ ਵੀ ਤੁਹਾਡੇ ਸਾਹਮਣੇ ਮੈਂ ਰੇਡ ਕਰਕੇ ਆਇਆ। ਇਹ
ਯਾਨੀ ਕਿ ਇਹ ਲੁੱਟ ਦੀ ਫਰਾਕ ਨਾਲ ਹੀ ਆਏ ਸੀਗੇ ਇਹ?
ਆਏ ਤਾਂ ਪੈਸੇ ਲੈਣ ਦੀ ਖਾਤਰ ਆਏ ਸੀ ਉੱਥੇ ਹੋਰ ਦੁਕਾਨ।
ਕਿੰਨੇ ਪੈਸੇ ਲੈ ਕੇ ਗਏ ਨੇ?
ਦੋ ਹਜ਼ਾਰ ਰੁਪਈਆ ਲੈ ਗਏ, ਪੰਦਰਾਂ ਸੌ ਦੋ ਹਜ਼ਾਰ ਰੁਪਈਆ।
ਦੋ ਹਜ਼ਾਰ ਰੁਪਏ ਲੈ ਕੇ ਗਏ। ਇਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਸੀਗੇ?
ਹਥਿਆਰ ਸਰ ਸੀ ਸੀ ਟੀ ਵੀ ਕੈਮਰੇ ਦੀਂਹਦੇ ਨੇ, ਰੋਡਾਂ ਰੂੜਾਂ, ਬੇਸਬਾਲ ਵਗੈਰਾ ਇੱਦਾਂ ਦਿਖਾਈ ਦਿੰਦੇ ਨੇ।
ਇਹ ਹੁਣ ਤੱਕ ਪਤਾ ਲੱਗ ਪਾਇਆ ਕੁਝ, ਇਹ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ, ਕੀ ਹੈ ਇਹ?
ਨਹੀਂ ਸਰ, ਹਜੇ ਤੱਕ ਨਹੀਂ ਕੋਈ ਵੈਰੀਫਾਈ ਨਹੀਂ ਹੋਇਆ ਕਿੱਥੇ ਦੇ ਨੇ ਬੰਦੇ ਇਹ।
ਸਰ, ਇਹ ਕਿੰਨੇ ਜਣੇ ਸੀਗੇ, ਕਿਸ ਚੀਜ਼ ਤੋਂ ਆਏ ਸੀ?
ਇਹ ਦੇਖਣ ਤੋਂ ਤਾਂ ਮੋਟਰਸਾਈਕਲ 'ਤੇ ਆਏ ਨੇ ਲੱਗਦੇ ਨੇ, ਛੇ ਬੰਦੇ ਲੱਗ ਛੇ ਪੰਜ ਛੇ ਬੰਦੇ ਨੇ।
ਜੀ।
ਤੇ ਸਰ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਐਜ਼ ਪਰ ਲਾ ਜੋ ਵੀ ਕਾਰਵਾਈ ਕਰਦੀ ਹੈ, ਜਲਦੀ ਜਲਦੀ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਸਾਰੀਆਂ ਟੀਮਾਂ ਲ ਲੱਗੀਆਂ, ਸੀ ਏ ਸਟਾਫ ਵਾਲੇ ਲੱਗੇ ਹੋਏ ਨੇ, ਸਾਰੀਆਂ ਲੱਗੇ ਹੋਏ ਨੇ ਇਸ ਸਬਜੈਕਟ ਦੇ ਉੱਤੇ।
ਠੀਕ ਹੈ ਸਰ।
ਅ, ਬਿਲਕੁਲ, ਸੋ ਦੱਸਦੇ ਇਸ ਮਾਮਲੇ ਸੰਬੰਧ ਜਦੋਂ ਚੌਂਕੀ ਨ- ਅ, ਜੀਵਨ ਨਗਰ ਦੇ ਵਿੱਚ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਗਈ ਹੈ ਕਿ ਸੀਸੀਟੀਵੀ ਦੇ ਆਧਾਰ ਤੇ ਅ, ਜਿਹੜੇ ਸੀਸੀਟੀਵੀ ਦੇ ਵਿੱਚ ਦਿਖ ਰਹੇ ਛੇ ਨੌਜਵਾਨ ਜਿਹਨਾਂ ਨੇ ਲੁੱਟੇ ਦੇ ਮਨਸਾ ਤੋਂ ਜਿਹੜਾ ਉਸ ਦੁਕਾਨ ਦੇ ਵਿੱਚ ਜਾਂਦੇ ਨੇ। ਸੋ ਦੁਕਾਨ ਦੇ ਵਿੱਚ ਦੋ ਹਜ਼ਾਰ ਰੁਪਏ ਦੀ ਜਿਹੜੀ ਹੈ ਨਗਦੀ ਚੋਰੀ ਕਰਕੇ ਲੈ ਜਾਂਦੇ ਨੇ, ਤੇਜ਼ਧਾਰ ਹਥਿਆਰ ਉਹਨਾਂ ਕੋਲ ਹੁੰਦੇ ਨੇ। ਸੋ ਜਲਦ ਤੋਂ ਜਲਦ ਮਾਮਲਾ ਜਿਹੜਾ ਹੈ ਟ੍ਰੇਸ ਕੀਤਾ ਜਾ ਰਿਹਾ। ਸੋ ਜਲਦ ਤੋਂ ਜਲਦ ਇਹ ਮਾਮਲਾ ਜਿਹੜਾ ਟ੍ਰੇਸ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਇਹ ਇਨਸਾਫ ਜਿਹੜਾ ਦੁਕਾਨਦਾਰ ਨੂੰ ਦਿੱਤਾ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।